ਬੀਬਾ ਹਰਸਿਮਰਤ ਕੌਰ ਬਾਦਲ ਸਾਹਿਬ, ਜਿਹੜਾ ਅੱਜ ਤੁਸੀਂ ਛੱਬੀ ਤਰੀਕ ਨੂੰ ਸੈਂਟਰ ਦੀ ਸਰਕਾਰ ਵੱਲੋਂ ਜਿਹੜਾ ਵੀਰ ਬਾਲ ਦਿਵਸ ਦਾ ਜਿਹੜਾ ਸ਼ਹੀਦੀ ਸਮਾਗਮ ਹੈ ਮਨਾਇਆ ਜਾ ਰਿਹਾ ਹੈ, ਤੇ ਅੱਜ ਤੁਸੀਂ ਉਹ ਤੇ ਕਿੰਤੂ ਪਰੰਤੂ ਕੀਤਾ ਕਿ ਵੀਰ ਬਾਲ ਦਿਵਸ ਜਿਹੜਾ ਨਾਮ ਹੈ ਸ਼ਹੀਦੀ ਸਮਾਗਮ ਦਾ ਕਿਉਂ ਰੱਖਿਆ ਗਿਆ। ਅੱਜ ਤੋਂ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਤੁਸੀਂ ਗੁਰੂ ਘਰ ਖੜ ਕੇ ਕਹਿ ਦਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਮਨਜੀਤ ਸਿੰਘ ਜੀਕੇ ਨੇ ਬੀਜੇਪੀ ਕੇਂਦਰ ਦੀ ਸਰਕਾਰ ਨੂੰ ਇਹ ਸ਼ਹੀਦੀ ਦਿਹਾੜਿਆਂ ਦੇ ਉੱਤੇ, ਇਹ ਗੁਰੂਆਂ ਦੇ ਸ਼ਹਾਦਤਾਂ ਦੇ ਉੱਤੇ ਜਿਹੜਾ ਤੁਸੀਂ ਇਹ ਵੀਰ ਬਾਲ ਦਿਵਸ ਨਾਮ ਰੱਖਣ ਦੀ ਸਿਫਾਰਿਸ਼ ਨਹੀਂ ਕੀਤੀ ਸੀ। ਤੁਹਾਡਾ ਦੋਗਲਾ ਚਿਹਰਾ ਇਹ ਸਾਰੇ ਪੰਜਾਬ ਦੇ ਮੂਹਰੇ ਹੈ। ਸਮੁੱਚੇ ਪੰਥ ਅਤੇ ਪੰਜਾਬ ਦਾ ਤੁਸੀਂ ਜਿੰਨਾ ਨੁਕਸਾਨ ਕੀਤਾ ਹੈ ਨਾ, ਉਹ ਸਾਰਾ ਹੀ ਪੰਜਾਬ ਦੇ ਸਾਹਮਣੇ ਹੈ। ਤੁਸੀਂ ਅੱਜ ਤੱਕ ਕਿਉਂ ਨਾ ਬੋਲੇ ਜਦੋਂ ਹਰੇਕ ਸਾਲ ਉੱਥੇ ਵੀਰ ਬਾਲ ਦਿਵਸ ਮਨਾਇਆ ਜਾਂਦਾ? ਕਿਉਂਕਿ ਤੁਸੀਂ ਅੱਜ ਤੱਕ ਇਹ ਸੋਚਦੇ ਸੀ ਕਿ ਬੀਜੇਪੀ ਤੁਹਾਡੇ ਨਾਲ ਸਮਝੌਤਾ ਕਰੂਗੀ ਤੇ ਤੁਸੀਂ ਪੰਜਾਬ 'ਚ ਸਰਕਾਰ ਬਣਾਓਗੇ। ਪਰ ਜਦੋਂ ਹੁਣ ਰਵਨੀਤ ਬਿੱਟੂ ਦੇ ਬਿਆਨ ਤੇ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਇਹਨਾਂ ਨਾਲ ਉਹ ਕਹਿੰਦਾ ਵੀ ਅਸੀਂ ਬੇਅਦਬੀਆਂ ਵਾਲਿਆਂ ਨਾਲ ਸਮਝੌਤਾ ਤਾਂ ਕਦੇ ਕਰਨਾ ਹੀ ਨਹੀਂ, ਤੇ ਤੁਹਾਨੂੰ ਜਦੋਂ ਪਤਾ ਲੱਗ ਗਿਆ ਕਿ ਸਾਡੇ ਨਾਲ ਹੁਣ ਬੀਜੇਪੀ ਸਮਝੌਤਾ ਪੰਜਾਬ 'ਚ ਨਹੀਂ ਕਰ ਰਹੀ, ਤਾਂ ਤੁਸੀਂ ਬੜੀ ਜਲਦੀ ਯੂ ਟਰਨ ਮਾਰਿਆ ਕਿਸਾਨ ਬਿੱਲਾਂ ਵਾਂਗ। ਜਦੋਂ ਕਿਸਾਨ ਮਾਰੂ ਬਿੱਲਾਂ ਵਾਂਗ ਤੁਸੀਂ ਇਹ ਯੂ ਟਰਨ ਹੁਣ ਫੇਰ ਮਾਰਿਆ, ਤਾਂ ਸਾਰਾ ਪੰਜਾਬ ਤੁਹਾਡੀ ਇਸ ਗੱਲ ਤੋਂ ਜਾਣੂ ਹੈ। ਬੀਜੇਪੀ ਦੇ ਪੇਜ ਦੇ ਉੱਤੋਂ ਤੇ ਬੀਜੇਪੀ ਦੇ ਸਪੋਕਸਮੈਨਾਂ ਵੱਲੋਂ ਤੁਹਾਡੇ ਤੇ ਐਲੀਗੇਸ਼ਨ ਲਾਇਆ ਜਾ ਰਿਹਾ ਇਹ ਕਿ ਇਹ ਵੀਰ ਬਾਲ ਦਿਵਸ ਦਾ ਨਾਮ ਤੁਸੀਂ ਪ੍ਰੈਜ਼ੈਂਟ ਕੀਤਾ ਸੀ ਉਹਨਾਂ ਸਾਹਮਣੇ, ਤੁਸੀਂ ਰੱਖਿਆ ਸੀਗਾ। ਜੇ ਤੁਸੀਂ ਸਪਸ਼ਟੀਕਰਨ ਗੁਰੂ ਘਰ ਆ ਕੇ ਸਪਸ਼ਟੀਕਰਨ ਪੰਜਾਬੀਆਂ ਨੂੰ ਦੇ ਦਿਓ ਕਿ ਤੁਸੀਂ ਇਹ ਬੀਜੇਪੀ ਝੂਠ ਬੋਲ ਰਹੀ ਆ। ਤੁਸੀਂ ਕਿਸਾਨ ਮਾਰੂ ਬਿੱਲਾਂ ਵੇਲੇ ਵੀ ਤੁਸੀਂ ਇਹੀ ਕੀਤਾ। ਤੁਹਾਨੂੰ ਪੁੱਛਿਆ ਗਿਆ ਕਿ ਤੁਸੀਂ ਕਿਸਾਨਾਂ ਨਾਲ ਜਾਂ ਕਿ ਆਪਣੀਆਂ ਛੋਟੀਆਂ ਜਥੇਬੰਦੀਆਂ ਜਿੰਨੀਆਂ ਪੰਜਾਬ ਦੀਆਂ ਨੇ ਉਹਨਾਂ ਨਾਲ ਗੱਲ ਕਰ ਲਓ, ਪਰ ਤੁਸੀਂ ਉਹਨਾਂ ਨਾਲ ਬਕਾਇਦਾ ਕੋਈ ਗੱਲ ਕੀਤੇ ਬਿਨਾਂ ਹੀ ਤੁਸੀਂ ਕਹਿਤਾ ਇਹ ਬਿੱਲ ਬਹੁਤ ਚੰਗੇ ਨੇ, ਕਿਉਂਕਿ ਤੁਸੀਂ ਕੇਂਦਰ 'ਚ ਵਜ਼ੀਰ ਸੀ ਉਸ ਟਾਈਮ। ਪਰ ਅੱਜ ਪਰ ਜਦੋਂ ਉਹ ਉਹ ਕਿਸਾਨਾਂ ਦਾ ਰੋਹ ਹੋਇਆ ਤੇ ਪੰਜਾਬੀਆਂ ਨੇ ਉੱਥੇ ਧਰਨਾ ਦਿੱਤਾ ਤੇ ਕੇਂਦਰ ਨੂੰ ਮਜਬੂਰ ਕਰਤਾ ਝੁਕਣ ਦੇ ਲਈ, ਤਾਂ ਤੁਸੀਂ ਉਸ ਤੋਂ ਪਹਿਲਾਂ ਜਾਣ ਕੇ ਜਦੋਂ ਤੁਸੀਂ ਕਿਸਾਨਾਂ ਰੋਹ ਦੇਖਿਆ ਤਾਂ ਤੁਸੀਂ ਯੂ ਟਰਨ ਲੈ ਕੇ ਤਾਂ ਤੁਸੀਂ ਕਹਿਤਾ ਵੀ ਇਹ ਲੋਕ ਮਾਰੂ ਬਿੱਲ ਨੇ, ਅਸੀਂ ਅਸਤੀਫਾ ਦਿੰਦੇ ਹਾਂ। ਇਹ ਦੋਗਲੇ ਚਿਹਰੇ ਬੰਦ ਕਰੋ। ਸਮੁੱਚਾ ਪੰਜਾਬ ਤੇ ਸਮੁੱਚੀ ਪੰਜਾਬੀਅਤ, ਸਮੁੱਚਾ ਪੰਥ ਤੁਹਾਡੇ ਸਾਰੇ ਦੋਗਲੇ ਚਿਹਰਿਆਂ ਤੋਂ ਜਾਣੂ ਹੋ ਗਿਆ। ਤੇ ਆਉਣ ਵਾਲੇ ਸਮੇਂ 'ਚ ਜਿਹੜੇ ਗੁਰੂ ਸਾਹਿਬ ਦੇ ਤੁਸੀਂ ਦੋਖੀ ਹੋ, ਸ੍ਰੀ ਅਕਾਲ ਤਖਤ ਸਾਹਿਬ ਤੇ ਕਬਜ਼ਾਧਾਰੀ ਹੋ ਮਸੰਦਾਂ ਵਾਂਗ, ਆਉਣ ਵਾਲੇ ਸਮੇਂ 'ਚ ਨਾ ਪੰਜਾਬ ਤੇ ਪੰਜਾਬੀ ਤੁਹਾਨੂੰ ਕਦੇ ਮੂੰਹ ਨਹੀਂ ਲਾਉਣਗੇ। ਤੇ ਅਕਾਲ ਪੁਰਖ ਬੜਾ ਡਾਢਾ ਹੈ ਤੇ ਗੁਰੂ ਬੜਾ ਡਾਢਾ ਹੈ, ਤੁਹਾਡੀਆਂ ਕੀਤੀਆਂ ਤੁਹਾਡੇ ਸਾਹਮਣੇ ਆਉਣਗੀਆਂ। ਤੇ ਤੁਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਬੀਜੇਪੀ ਦੇ ਸਿਰ ਤੇ ਚੜ੍ਹ ਕੇ ਪੰਜਾਬ ਦਾ ਮੁੱਖ ਮੰਤਰੀ ਬਣਨ ਦਾ ਫੇਰ ਸੁਪਨਾ ਦੇਖ ਰਹੇ ਹੋ, ਤਾਂ ਅਕਾਲ ਪੁਰਖ ਤੇ ਗੁਰੂ ਸਾਹਿਬ ਤੁਹਾਡਾ ਕਦੇ ਵੀ ਪੂਰਾ ਨਹੀਂ ਹੋਣ ਦੇਣਗੇ, ਨਾ ਪੰਜਾਬ ਤੇ ਪੰਜਾਬੀ ਹੁਣ ਤੁਹਾਨੂੰ ਮੂੰਹ ਲਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।